ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚਲੋ, ਵਧੀਆ ਕੰਮ ਹੋ ਗਿਆ। ਲੈਂਡ ਪੂਲਿੰਗ ਜਿਹੜੀ ਪਾਲਿਸੀ ਆ, ਉਹ ਵਰਬਲੀ ਉਹਨਾਂ ਨੇ ਕਿਹਾ ਵੀ ਵਾਪਸ ਲੈ ਲੈਂਦੇ ਹਾਂ ਅਸੀਂ। ਕੋਈ ਮਤਾ ਮੁਤਾ ਪਾ ਕੇ ਵਿਧਾਨ ਸਭਾ 'ਚ ਕਰਦੀ ਹੈ ਤਾਂ ਉਹ ਤਾਂ ਗਾਂਹ ਦੀ ਗੱਲ ਹੈ। ਚਲੋ, ਜਿਹੜਾ ਵਧੀਆ ਕੰਮ ਹੈ, ਵਧੀਆ ਹੀ ਆ ਕਿ ਦੇਰ ਆਏ ਦਰੁਸਤ ਆਏ। ਇਹ ਕੰਮ ਕਰਨਾ ਹੀ ਪੈਣਾ ਸੀਗਾ। ਬਹੁਤ ਵੱਡੇ ਪੱਧਰ 'ਤੇ ਵਿਰੋਧ ਹੋ ਰਿਹਾ ਸੀਗਾ। ਜਿਨ੍ਹਾਂ ਵੀ ਲੋਕਾਂ ਨੇ ਯੋਗਦਾਨ ਪਾਏ ਆ, ਧਰਨੇ, ਮੁਜ਼ਾਹਰੇ, ਮਾਰਚ ਕੱਢੇ ਆ, ਉਹਨਾਂ ਦਾ ਧੰਨਵਾਦ। ਜਿਹੜੇ ਸੋਚਦੇ ਸੀ ਆਉਣ ਬਾਰੇ, ਉਹਨਾਂ ਦਾ ਧੰਨਵਾਦ। ਪਰ ਇੱਥੇ ਕੰਮ ਖਤਮ ਨਹੀਂ ਹੋ ਜਾਂਦਾ ਵੀ ਕੰਮ ਨਿਬੜ ਗਿਆ। ਇਹੋ ਜਿਹੀਆਂ ਨੀਤੀਆਂ ਪਾਲਿਸੀਆਂ ਬਹੁਤ ਆਉਣਗੀਆਂ, ਪਰ ਸਰਕਾਰ ਨੂੰ ਵੀ ਇਸ ਗੱਲ ਤੋਂ ਸਬਕ ਸਿੱਖਣਾ ਚਾਹੀਦਾ ਵੀ ਕਿਸੇ ਦੇ ਦਬਾਅ ਹੇਠ, ਪ੍ਰੈਸ਼ਰ ਹੇਠ, ਤੁਸੀਂ ਪੰਜਾਬ ਦੇ ਲੋਕਾਂ ਤੋਂ ਵੋਟਾਂ ਲਈਆਂ, ਪੰਜਾਬ ਵਾਸਤੇ ਕੰਮ ਕਰੋ। ਲੋਕਾਂ ਤੋਂ ਸਿਰਫ ਵੋਟਾਂ ਲੈਣ ਦਾ ਕੰਮ ਕੀਤਾ ਜਾਂਦਾ। ਉਹਨਾਂ ਤੋਂ ਵੋਟਾਂ ਲੈ ਕੇ 5 ਸਾਲ ਨੀਤੀ ਪਾਲਿਸੀ ਹੋਰ ਕਿਸੇ ਦੀ ਲਾਗੂ ਕੀਤੀ ਜਾਂਦੀ ਹੈ, ਜਿਹੜੇ ਉਹਨਾਂ ਨੂੰ, ਲੋਕਾਂ ਨੂੰ ਲੁੱਟਣਾ ਹੋਵੇ। ਇੱਕ ਲੋਕਤੰਤਰ ਇਹੋ ਜਿਹਾ ਬਣਿਆ ਹੋਇਆ ਵੀ ਲੋਕਾਂ ਤੋਂ ਬਹੁਮਤ ਲੈਣਾ, ਲੋਕਾਂ ਤੋਂ ਪਰਮਿਸ਼ਨ ਲੈਣੀ ਆ, ਫਿਰ ਉਸ ਕੁਰਸੀ ਦੇ ਉੱਤੇ ਬਹਿ ਕੇ ਉਹ ਲੋਕਾਂ ਦੇ ਵਿਰੋਧੀ ਕੰਮ ਹੁੰਦੇ ਆ। ਇਹ ਆਮ, ਇਹ ਇਕੱਲੀ ਇਸ ਸਰਕਾਰ 'ਚ ਨਹੀਂ ਆ, ਹਰ ਸਰਕਾਰ ਦੇ ਵਿੱਚ ਹੁੰਦਾ ਅਤੇ ਆਉਣ ਵਾਲੀਆਂ ਦੇ ਵਿੱਚ ਵੀ ਇਹ ਹੋਊਗਾ, ਜਿਹੜੀ ਮਰਜ਼ੀ ਸਰਕਾਰ ਆ ਜਾਵੇ। ਉਹ ਸਟੇਟਾਂ ਦੀਆਂ ਨੀਤੀ ਪਾਲਿਸੀ ਇਹੋ ਜਿਹੀ ਹੁੰਦੀ ਆ, ਪਰ ਬਹੁਤ ਘੱਟ ਚਾਂਸ ਆ ਵੀ ਕੋਈ ਪੰਜਾਬ ਬਾਰੇ ਸੋਚੂਗਾ। ਗੱਲ ਛੋਟੀ ਜਿਹੀ ਆ, ਜੇ ਕੋਈ ਪੰਜਾਬ ਦੀ ਗੱਲ ਕਰੂਗਾ, ਪੰਜਾਬ ਬਾਰੇ ਸੋਚੂਗਾ, ਪੰਜਾਬ ਬਾਰੇ ਜਾਂ ਲੋਕਾਂ ਬਾਰੇ ਵਧੀਆ ਪਾਲਿਸੀਆਂ ਲੈ ਕੇ ਆਊਗਾ, ਲੋਕੀ ਵੀ ਉਹਨੂੰ ਸਿਰ 'ਤੇ ਬਿਠਾਉਣਗੇ। ਜਿਨ੍ਹਾਂ ਲੋਕਾਂ ਤੋਂ ਵੋਟਾਂ ਲਈਆਂ ਹੁੰਦੀਆਂ, ਉਹਨਾਂ ਦੀ ਗੱਲ ਕਰਨੀ ਚਾਹੀਦੀ ਆ ਵੀ ਜਿਹੜੇ ਲੋਕਾਂ ਨੇ ਸਾਨੂੰ ਕੁਰਸੀਆਂ 'ਤੇ ਬਿਠਾਇਆ, ਹਮੇਸ਼ਾ ਉਹਨਾਂ ਦੀ ਗੱਲ ਕਰੀਏ। ਪੈਸੇ ਪਿੱਛੇ ਹੀ ਨਹੀਂ ਭੱਜਣਾ ਚਾਹੀਦਾ। ਇਹ ਪੈਸਾ ਸਦਾ ਨਹੀਂ ਰਹਿੰਦਾ ਹੁੰਦਾ, ਇਹਨੇ ਰਹਿਣਾ ਨਹੀਂ ਗਾ। ਵੀ ਲੋਕ ਵੱਡੇ ਹੁੰਦੇ ਆ, ਲੋਕਾਂ ਦੀ ਗੱਲ ਸੁਣਨੀ ਚਾਹੀਦੀ, ਲੋਕਾਂ ਦੀ ਖਾਤਰ ਇਹ ਕੰਮ ਕਰਨੇ ਚਾਹੀਦੇ ਆ। ਠੀਕ ਆ, ਉਹ ਸਿਸਟਮ ਇਹੋ ਜਿਹਾ ਬਣਿਆ ਵਾ ਮੌਜੂਦਾ ਵੀ ਲੋਕਤੰਤਰ ਢਾਂਚਾ ਬਣਿਆ ਵੀ ਲੋਕਤੰਤਰ ਲੋਕ ਚਾਹੁੰਦੇ ਆ, ਲੋਕਾਂ ਦੀ ਸਰਕਾਰ ਆ, ਭਾਰਤ ਬਹੁਤ ਵੱਡਾ ਲੋਕਤੰਤਰ ਆ, ਇਹ ਕਿਹਾ ਜਾਂਦਾ, ਪਰ ਅਖੌਤੀ ਆ, ਵਰਤਿਆ ਜਾਂਦਾ ਸਿਰਫ ਲੋਕਾਂ ਨੂੰ, ਲੋਕਾਂ ਦੇ ਕੰਮ ਨਹੀਂ ਕੀਤੇ ਜਾਂਦੇ। ਸਾਰੇ ਕਾਨੂੰਨ ਵੀ ਮਾੜੇ ਲੋਕਾਂ ਦੇ ਉੱਤੇ ਥੋਪੇ ਜਾਂਦੇ ਆ ਅਤੇ ਨਵੇਂ ਨਵੇਂ ਕਾਨੂੰਨ ਲਿਆ ਕੇ ਅਤੇ ਉਹਨਾਂ ਨੂੰ ਲੁੱਟਣ ਦੀ, ਬੇਜ਼ਮੀਨੇ, ਮਤਲਬ ਕਿ ਜ਼ਮੀਨ ਰਹਿਤ ਕਰਨਾ ਲੋਕਾਂ ਨੂੰ, ਘਰ ਖੋਹ ਲੈਣੇ, ਫਲੈਟਾਂ ਦੇ ਵਿੱਚ ਘੱਲਣਾ, ਜਿਵੇਂ ਕਹਿੰਦੇ ਵੀ ਪਿੰਡ ਉਜਾੜ ਕੇ ਸ਼ਹਿਰ ਵਸਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਵੀ ਪਿੰਡ ਉੱਜੜ ਜਾਣ ਤੇ ਸ਼ਹਿਰ ਵਸ ਜਾਣ। ਚੰਡੀਗੜ੍ਹ ਤੁਹਾਡੇ ਸਾਹਮਣੇ ਮਿਸਾਲ ਆ ਵੀ ਕਿੰਨੇ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਬਣਿਆ, ਤੇ ਕੀ ਉਹ ਪੰਜਾਬ ਦਾ ਹਿੱਸਾ ਹੀ ਨਹੀਂ ਕਹਿੰਦੇ? ਪਿੰਡ ਤਾਂ ਪੰਜਾਬ ਦੇ ਉਜੜੇ ਆ। ਇਵੇਂ ਹੌਲੀ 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 ਇੱਕ ਛੋਟਾ ਕਰਦੇ ਆ, ਸੌੜਾ ਕਰੀ ਜਾਂਦੇ ਆ। ਤਿੰਨਾਂ ਜ਼ੋਨਾਂ 'ਚ ਪਹਿਲਾਂ ਹੀ ਵੰਡਿਆ ਹੋਇਆ, ਮਾਝਾ, ਮਾਲਵਾ, ਦੁਆਬਾ, ਤੇ ਉਹਦੇ ਤੇ ਹੁਣ ਹੌਲੀ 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 ਕਬਜ਼ਾ ਕਰੀ ਆਉਂਦੇ ਆ। ਸੋ ਲੋਕਾਂ ਨੂੰ ਜਾਗਣ ਦੀ ਲੋੜ ਹੈ, ਤੇ ਜਿਹੜੇ ਲੋਕਾਂ ਦੀਆਂ ਵੋਟਾਂ ਲੈ ਕੇ ਉਹਨਾਂ ਪਾਰਲੀਮੈਂਟ, ਵਿਧਾਨ ਸਭਾ ਦੇ ਵਿੱਚ ਜਾਂਦੇ ਆ, ਉਹਨਾਂ ਨੂੰ ਵੀ ਲੋਕਾਂ ਦੀ ਗੱਲ ਕਰਨ ਦੀ ਜੁਰਤ ਰੱਖਣੀ ਚਾਹੀਦੀ ਹੈ ਵੀ ਅਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹਾਂ, ਕੀ ਕਰਾਂਗੇ ਉਸ ਬਹੁ ਗਿਣਤੀ ਨੂੰ? ਵੀ ਸਾਨੂੰ ਕੋਈ ਉਹੋ ਜਿਹੇ 60 ਕੁ ਬੰਦੇ ਵੀ ਨਹੀਂ ਲੱਭਦੇ ਪੰਜਾਬ ਦੇ ਵਿੱਚੋਂ ਵੀ ਜਿਹੜੇ ਪੰਜਾਬ ਦੇ ਲੋਕਾਂ ਤੋਂ ਵੋਟ ਲੈ ਕੇ ਤੇ ਪੰਜਾਬ ਦੀ ਗੱਲ ਕਰਨ। ਹਾਲਾਂਕਿ ਕੋਈ ਪੱਕਾ ਇਲਾਜ ਨਹੀਂ ਗਾ ਇਹ। ਉਹ ਅੱਗੇ ਤਾਂ ਧਰਮ ਦਾ ਕੰਮ ਆ ਜਾਂਦਾ, ਜਾਤ ਪਾਤ ਦਾ, ਸਾਰੇ ਪਾਸਿਆਂ ਦੇ ਵਿੱਚ ਵੰਡੀਆਂ ਪਾ ਕੇ ਕਰਦੇ ਆ। ਉਹ ਕੁਦਰਤੀ ਗੱਲਾਂ ਹੋ ਜਾਂਦੀਆਂ ਵੀ ਠੀਕ ਆ ਵੀ ਕਿਸੇ ਦਾ ਬਹੁਮਤ ਹੋ ਗਿਆ ਤੇ ਉਹ ਫਿਰ ਵੀ ਦਿੱਲੀ ਦੇ ਥੱਲੇ ਕੰਮ ਕਰਨਾ। ਵੀ ਅਹੁਦੇਦਾਰ ਕੋਈ ਪੰਜਾਬ ਦੇ ਨੁਮਾਇੰਦੇ ਨਾ ਹੋਏ ਵੀ ਪੰਜਾਬ ਦੇ ਵਿੱਚ ਐਂਟਰ ਕਰਕੇ ਤੇ ਲੋਕਾਂ ਨੂੰ ਖਰਾਬ ਕਰਨ ਵਾਲੀ ਗੱਲ ਹੈ। ਪਰ ਕੋਈ ਗੱਲ ਨਹੀਂ, ਕੋਈ ਵਧੀਆ ਨੀਤੀਆਂ ਲੋਕਾਂ ਦੀ ਖਾਤਰ ਹੁੰਦੀਆਂ, ਉਹਨਾਂ ਨੂੰ ਲਾਗੂ ਕਰ ਦੇਣਾ ਚਾਹੀਦਾ, ਪਰ ਜੋ ਲੋਕਾਂ ਦੇ ਹਿੱਤ ਦੇ ਵਿੱਚ ਨਹੀਂ ਗੇ, ਉਹ ਨਹੀਂ ਲਾਗੂ ਕਰਨਾ। ਸੋ ਲੋਕਾਂ ਦਾ ਜਿਹਨਾਂ ਨੇ ਬਹੁਤ ਮਿਹਨਤ ਕੀਤੀ, ਜ਼ੋਰ ਲਾਇਆ, ਉਹਨਾਂ ਦਾ ਧੰਨਵਾਦ, ਤੇ ਜਿਨ੍ਹਾਂ ਨੇ ਵਾਪਸ ਲੈ ਲਈ ਹੈ, ਚਲੋ ਦੇਰ ਆਏ ਦਰੁਸਤ ਆਏ, ਉਹਨਾਂ ਦਾ ਵੀ ਧੰਨਵਾਦ ਹੈ। ਚੰਗੇ ਕੰਮ ਨੂੰ ਚੰਗਾ ਕਹਿ ਦੇਣਾ ਚਾਹੀਦਾ। ਚਲੋ ਇਹ ਨਹੀਂ ਕਹਿਣਾ ਚਾਹੀਦਾ ਵੀ ਥੁੱਕ ਕੇ ਚੱਟਿਆ, ਇਹ ਕੀਤਾ, ਉਹ ਕੀਤਾ। ਹਾਂ, ਲੋਕ ਨਾ ਰੌਲਾ ਪਾਉਂਦੇ, ਜਥੇਬੰਦੀਆਂ ਨਾ ਰੌਲਾ ਪਾਉਂਦੀਆਂ ਤੇ ਇਹ ਲਾਗੂ ਸੀਗੀ ਤੇ ਲੋਕਾਂ ਦੀ ਜ਼ਮੀਨ ਖੋਹੀ ਜਾਣੀ ਸੀ। ਹਜੇ ਵੀ ਕੋਈ ਟੈਂਪਰੇਰੀ ਹੋਊਗਾ, ਕੋਈ ਹੋਰ ਚਾਲ ਚੱਲਣਗੇ, ਪਰ ਇਹ ਪੰਜਾਬ ਦੇ ਲੋਕ ਹੋਣ ਨਹੀਂ ਦੇਣਗੇ ਵੀ ਜਿਹੜਾ ਲੋਕਾਂ ਨੂੰ ਲੁੱਟਿਆ ਕੁੱਟਿਆ ਜਾਵੇ ਤੇ ਵੀ ਉਹਨਾਂ ਦਾ ਬਿਲਕੁਲ ਉਹਨਾਂ ਦੀਆਂ ਜਿਹੜੇ ਘਰ ਆ, ਜ਼ਮੀਨਾਂ ਖੋਹੀਆਂ ਜਾਣ। ਖੋਹਣ ਨਹੀਂ ਦਿੰਦੇ ਪੰਜਾਬ ਦੇ ਲੋਕ। ਲੜਨ ਵਾਲੇ ਆ, ਲੜਦੇ ਆ, ਪਰ ਥੋੜ੍ਹਾ ਜਿਹਾ ਲੇਟ ਲੜਦੇ ਆ, ਤੇ ਜਦੋਂ ਲੜਦੇ ਆ ਤੇ ਫਿਰ ਚੰਗੀ ਤਰ੍ਹਾਂ ਲੜਦੇ ਆ। ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।